ਜੀ ਅਗਰ ਮੰਨ ਲਓ ਖਾਲੀ ਨਾ ਕਰਦੇ ਤਾਂ ਫਿਰ ਸ਼ਹੀਦੀਆਂ ਹੁੰਦੀਆਂ। ਤਾਂ ਐਸਾ ਹੀ ਲਿਖਿਆ ਤੇ ਆਖਿਆ ਜਾਂਦਾ ਕਿ ਕੀ ਜ਼ਰੂਰਤ ਸੀ, ਸਤਿਗੁਰੂ ਜੀ ਵੀ ਜਿੱਦ ਤੇ ਆ ਗਏ। ਅਗਰ ਉਹ ਆਖਦੇ ਹਨ ਬਾਣੀ ਅਨੁਸਾਰ ਕਿ ਸਭ ਕੁਝ ਨਾਸ਼ਵੰਤ ਹੈ, ਮੋਹ ਮਾਇਆ ਤਿਆਗ ਦੇਣੀ ਚਾਹੀਦੀ ਹੈ, ਤਾਂ ਅਨੰਦਪੁਰ ਸਾਹਿਬ ਛੱਡ ਦਿੰਦੇ, ਇੰਨੀ ਵੱਡੀ ਕਿਹੜੀ ਗੱਲ ਹੈ। ਹੋਰ ਬਾਕੀ ਗੁਰੂ ਸਾਹਿਬ ਜੀ ਨੇ ਬੜੇ ਨਗਰ ਵਸਾਏ ਹਨ, ਔਰ ਜੋ ਆਪਾਂ ਸਾਰਾ ਇਤਿਹਾਸ ਵਾਚਿਆ ਕਿ ਗੁਰੂ ਸਾਹਿਬ ਜੀ ਦੇ ਕੋਲ ਕਮੀ ਤਾਂ ਨਹੀਂ ਹੈ, ਬਹੁਤ ਨਗਰ ਵਸਾਏ। ਇਹ ਪਹਾੜ ਦੀ ਇੱਕ ਰਿਆਸਤ ਹੈ, ਰਾਜੇ ਭੀਮ ਚੰਦ ਦੀ ਰਿਆਸਤ ਦੇ ਵਿੱਚੋਂ, ਤੇ ਗੁਰੂ ਸਾਹਿਬ ਜੀ ਇਹ ਅਨੰਦਪੁਰ ਸਾਹਿਬ ਛੱਡ ਦਿੰਦੇ ਤਾਂ ਫਿਰ ਦੇਖੋ ਜੰਗ ਨਹੀਂ ਸੀ ਹੋਣੀ, ਫਿਰ ਹਮਲੇ ਨਹੀਂ ਸਨ ਹੋਣੇ। ਇਹ ਤਾਂ ਸਤਿਗੁਰੂ ਜੀ ਅੰਦਰ ਹੀ ਰਹੇ, ਉਹਨਾਂ ਨੇ ਤਾਂ ਕਸਮਾਂ ਖਾਧੀਆਂ ਸਨ ਧਾਰਮਿਕ ਚਿੰਨ੍ਹਾਂ ਦੀਆਂ, ਕੁਰਾਨ ਦੀਆਂ, ਗੀਤਾ ਦੀਆਂ। ਗੁਰੂ ਸਾਹਿਬ ਜੀ ਉਹਨਾਂ ਦੇ ਧਰਮ ਚਿੰਨ੍ਹਾਂ ਦਾ ਸਤਿਕਾਰ ਕਰਦੇ ਤਾਂ ਅਨੰਦਪੁਰ ਸਾਹਿਬ ਛੱਡ ਦਿੰਦੇ। ਸਤਿਗੁਰੂ ਜੀ ਨੇ ਛੱਡਿਆ ਹੈ ਔਰ ਗੁਰੂ ਸਾਹਿਬ ਜੀ ਨੇ ਇਹ ਦਰਸਾਇਆ ਹੈ ਕਿ ਅਗਰ ਲੋਕ ਧਾਰਮਿਕ ਅਸਥਾਨ ਬਣਾ ਕੇ, ਧਾਰਮਿਕ ਲਿਬਾਸ ਪਹਿਨ ਕੇ, ਧਾਰਮਿਕ ਗ੍ਰੰਥ ਰੱਖ ਕੇ ਅਗਰ ਤੁਹਾਨੂੰ ਠੱਗਣ ਦੀ ਕੋਸ਼ਿਸ਼ ਕਰਨ ਤਾਂ ਤੁਸੀਂ ਅਕਲ ਕਰਨੀ ਹੈ, ਤੁਸੀਂ ਸੁਚੇਤ ਹੋਣਾ ਹੈ ਕਿ ਹਰੇਕ ਜਗ੍ਹਾ ਧਾਰਮਿਕ ਸਥਾਨ ਨਹੀਂ ਹੁੰਦੀ, ਹਰੇਕ ਗੁਰਦੁਆਰਾ ਬਹੁਤ ਚੰਗਾ ਧਾਰਮਿਕ ਸਥਾਨ ਨਹੀਂ ਹੋ ਸਕਦਾ। ਠੱਗਾਂ ਨੇ ਵੀ ਬਣਾਏ ਹੋਏ ਨੇ, ਗੁੰਡਿਆਂ ਨੇ ਵੀ ਬਣਾਏ ਹੋਏ ਨੇ, ਕਬਜ਼ਾ ਕਰਨ ਵਾਲਿਆਂ ਨੇ, ਨਸ਼ੇੜੀਆਂ ਨੇ ਵੀ ਬਣਾਏ ਹੋਏ ਨੇ ਗੁਰਦੁਆਰੇ। ਇਹ ਗੱਲ ਅਹਿਮ ਹੈ ਕਿ ਜਦੋਂ ਕੋਈ ਕਸਮ ਖਾਏ, ਜੀ ਮੈਂ ਗੁਰਦੁਆਰੇ ਸਾਹਿਬ ਜਾ ਕੇ ਕਸਮ ਖਾ ਲੈਂਦਾ ਹਾਂ, ਚੋਰਾਂ ਦਾ ਕੀ ਇਤਬਾਰ ਹੈ। ਐਸੇ ਬੜੇ ਰਾਜਨੇਤਾ ਹਨ। ਇਹ ਇਹਦੇ ਵਿੱਚੋਂ ਇਹ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਕਸਮ ਖਾਧੀ ਹੋਈ ਹੈ ਕਿ ਮੈਂ ਛੇ ਮਹੀਨੇ 'ਚ ਪੰਜਾਬ 'ਚੋਂ ਨਸ਼ਾ ਬੰਦ ਕਰਾ ਦਿਆਂਗਾ। ਔਰ ਇਹਦੇ ਵਿੱਚ ਅਗਰ ਪਰਜਾ, ਅਗਰ ਲੋਕ ਅਕਲ ਦਾ ਇਸਤੇਮਾਲ ਨਾ ਕਰਨ ਤੇ ਆਪਣੀ ਗੁਲਾਮੀ ਆਪ ਸਹੇੜਨ ਵਾਲੀ ਗੱਲ ਹੈ। ਜੋ ਆਪਾਂ ਪਹਿਲਾਂ ਵੀ ਸਾਂਝ ਪਾਈ ਸੀ, ਐਕਟਰ ਹੋ ਗਏ, ਸਿੰਗਰ ਹੋ ਗਏ, ਰਾਜਨੇਤਾ ਹੋ ਗਏ, ਕੋਈ ਇਹਨਾਂ ਦਾ ਇਮਾਨ ਜਾਂ ਧਰਮ ਹੈ? ਇਹਦਾ ਇਹ ਅਰਥ ਨਹੀਂ ਕਿ ਸਾਰੇ ਗਲਤ, ਪਰ ਕੁਝ ਕੁਝ ਠੀਕ ਨੇ। ਉਹਦੇ ਵਿੱਚ ਲੋਕ ਲੱਗੇ ਹੋਏ ਨੇ, ਇਸ ਨੇ ਪੱਗ ਬੱਧੀ ਹੋਈ ਹੈ, ਇਹ ਸਾਡੀ ਸਿੱਖੀ ਦਾ ਨਾਮ ਰੋਸ਼ਨ ਕਰੇਗਾ, ਇਹ ਇਹ ਜੀ ਸਰਦਾਰ ਹੈ, ਇਸ ਨੂੰ ਨੇਤਾ ਬਣਾਓ ਇਸ ਵਾਰ, ਇਹ ਪੰਜਾਬ ਨੂੰ ਅੱਗੇ ਲੈ ਜਾਏਗਾ, ਇਹ ਜੀ ਹਿੰਦੂ ਹੈ, ਅਗਰ ਇਸ ਨੂੰ ਵੋਟਾਂ ਪਾਵਾਂਗੇ ਤੇ ਸਾਡੇ ਹਿੰਦੂ ਧਰਮ ਦਾ ਬਹੁਤ ਵੱਡਾ ਨਾਮ ਹੋ ਜਾਏਗਾ, ਇਹ ਜੀ ਮੁਸਲਮਾਨ ਹੈ, ਅਗਰ ਇਹ ਨੇਤਾ ਬਣ ਜਾਏ ਤਾਂ ਸਾਡੇ ਇਸਲਾਮ ਦਾ ਵਾਧਾ।